ਕਿ ਜਿਸ ਚੀਜ਼ ਨੂੰ ਬੰਦਾ ਰੋਜ਼ ਚੇਤੇ ਕਰਦਾ ਹੈ ਨਾ ਜੋ ਮਰਜ਼ੀ ਕਰੀ ਜਾਏ ਉਹ ਜਿੰਨੂੰ ਚੇਤੇ ਕਰੋਗੇ ਭਾਵੇਂ ਉਹ ਸਾਡੇ ਤੋਂ ਜਿੰਨਾ ਮਰਜ਼ੀ ਦੂਰ ਹੋਵੇ ਉਹਦੇ ਗੁਣ ਜਾਂ ਔਗਣ ਸਾਡੀ ਬਾਡੀ 'ਚ ਪ੍ਰਵੇਸ਼ ਜ਼ਰੂਰ ਕਰਨਗੇ ਇਸ ਨੂੰ ਫਿਰ ਖੈ ਜੀ ਕੋ ਜੇ ਬੰਦੇ ਨੂੰ ਚੇਤੇ ਕਰਾਂਗੇ ਜੀ ਕੋ ਗੁਣ ਵਾਲੇ ਨੂੰ ਚੇਤੇ ਕਰਾਂਗੇ ਇੱਕ ਦਿਨ ਗੁਣ ਆ ਜਾਣਗੇ ਤੇ ਗੁਰਮਖੋ ਔਗਣਾਂ ਵਾਲੇ ਨੂੰ ਚੇਤੇ ਕਰਾਂਗੇ ਜੋ ਮਰਜ਼ੀ ਨਿੰਦਿਆ ਕਰੀ ਜੇ ਹੁਣ ਇਹੀ ਕਾਰਨ ਕਿ ਗੁਰਮਖ ਪਿਆਰੀਆਂ ਰੂਹਾਂ ਜਿਹੜੀਆਂ ਨੇ ਉਹ ਆਪਣੇ ਵਿਰੋਧੀ ਦੀ ਵੀ ਨਿੰਦਿਆ ਨਹੀਂ ਕਰਦੀਆਂ ਹਨਾ ਤੇ ਜੇ ਕਈ ਵੱਜਣ ਕਹਿਣਗੇ ਸੀ ਤੇ ਅਗਲੇ ਦੇ ਘਰ ਜਿਉਂ ਨਹੀਂ ਕਰਦੇ ਕਿਉਂਕਿ ਉਹਨੂੰ ਪਤਾ ਹੈ ਕਿ ਜਿਹੜੀ ਬਦਬੋ ਉਹਦੇ ਵਿੱਚੋਂ ਆ ਰਹੀ ਹੈ ਮੈਂ ਬਦਬੋ ਦਾ ਰੋਜ਼ ਜ਼ਿਕਰ ਕਰਾਂਗਾ ਜੇ ਉਹਦਾ ਰੋਜ਼ ਸਿਮਰਨ ਕਰਾਂਗਾ ਉਹਦਾ ਔਗਣ ਮੇਰੇ ਵਿੱਚ ਸਦਾ ਲਈ ਬੈਠ ਜਾਏਗਾ ਫਿਰ ਬਿੰਤੀ ਉਹ ਅੰਦਰ ਪ੍ਰਵੇਸ਼ ਕਰ ਜਾਂਦਾ ਹੈ ਚਾਹ ਗੁਣ ਖੈ ਚਾਹ ਔਗਣ ਖੈ